ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਣਾ ਰਾਉ ਨ ਕੋ ਰਏ ਰੰਗ ਨ ਤੋਂਗ ਫਕੀਰ ਬਾਰੀ ਆਪੋ ਆਪਣੀ ਕੋਈ ਨਾ ਬੰਦੇ ਤੇ ਸਤਗੁਰਾਂ ਦੇ ਹੁਕਮ ਅਨੁਸਾਰ ਜਿੰਨੀ ਆਰਜ਼ਾ ਸਰਦਾਰ ਸਖਮੀ ਸਖਦੇਵ ਸਿੰਘ ਜੀ ਢਿੰਸਾ ਲੈ ਕੇ ਆਏ ਉਹ ਪੂਰੀ ਕਰਕੇ ਪਰਿਵਾਰ ਨੂੰ ਤੇ ਸਾਨੂੰ ਸਾਰਿਆਂ ਨੂੰ ਬਾਨੀ ਸੰਸਾਰ ਤੋਂ ਆਲਵ ਦਾ ਕਾਕੇ ਗੁਰੂ ਜਰਨਾ ਜੀ ਆਪਰਾਜ ਮੈਂ ਲੰਬਾ ਨਹੀਂ ਬੋਲਣਾ ਕੇਵਲ ਤਾਂ ਕੇਵਲ ਇੱਕ ਦੋ ਗੱਲਾਂ ਕਰਕੇ ਤੁਹਾਤੋਂ ਮੈਂ ਖਿਮਾ ਲੈ ਲੜੀਆਂ ਮੈਂ ਕਿਉਂਕਿ 4-5 ਦਿਨ ਪਹਿਲਾਂ ਉਹਨਾਂ ਨੂੰ ਮਿਲਿਆ ਭਾਜੀ ਪਰਮਿੰਦਰ ਵੀ ਕੋਲ ਸੀਗੇ ਤੇ ਮੈਂ ਬੈਠਾ ਦੇਖਦਾ ਵੀ ਸੀ ਕਿ ਸਤਗੁਰੂ ਜੀ ਦੀ ਗਰਵਾਣੀ ਸਾਨੂੰ ਇਹ ਸਾਖਸ਼ਾ ਸੁਨੇਹਾ ਵੀ ਦਿੰਦੀ ਕਿਸ ਗੱਲ ਦਾ ਕਿਆ ਜਾਣਾਂ ਕਿ ਮਰਾਂਗੇ ਕਿ ਐਸਾ ਮਰਨਾ ਹੋਏ ਜੇਕਰ ਸਹਬ ਮਨ ਉਹਨਾਂ ਬਿਸਰੇ ਤਾਂ ਸਹਿਲਾ ਮਰਨਾ ਹੋਏ ਮਰਨੇ ਤੇ ਜਗ ਡਰੇ ਜੀਵਿਆਂ ਲੋੜੇ ਸਭ ਕੋਏ ਪਰ ਮੈਂ ਦੇਖਦਾ ਸਰਦਾਰ ਸਰਦੇਵ ਸਿੰਘ ਜੀ ਢੀਂਡਾ ਸਾ ਸਰੀਰ ਕਰਕੇ ਭਾਵੇਂ ਟੱਲੇ ਸੀ ਉਹ ਇੱਕ ਅਟੈਂਡੈਂਟ ਜਿਹੜਾ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਦੂਸਰਾ ਖਾਰਾ ਦੇਖ ਰਿਹਾ ਸੀ ਪਰ ਮੈਂ ਅੱਖੇ ਜਾਨਣਾ ਇਹੋ ਜਿਹਾ ਸਰੀਰਾਂ ਦੇ ਨਹੀਂ ਲੱਭਣੇ ਜਿਹੜੇ ਚਲ ਗਏ ਮੁੜ ਕੇ ਆਪਾਂ ਗੱਲਾਂ ਕਰਕੇ ਚਲ ਜਾਣਾ ਸਾਰਿਆਂ ਨੇ ਜਿੰਨਾ ਚਿਰ ਮੈਂ ਉੱਥੇ ਰਿਹਾ ਭਾਜੀ ਪਰਮਿੰਦਰ ਕੋਲ ਬੈਠੇ ਸੀ ਸਾਰੀ ਗੱਲ ਪੰਥਕ ਏਕਤਾ ਦੇ ਰੱਖੀ ਕਹਿੰਦੇ ਕੋਈ ਤਾਂ ਮੋਹਰੇ ਲੱਗੋ ਕਿ ਪੰਥਕ ਏਕਤਾ ਹੋਵੇ ਸਮੁੱਚੇ ਪੰਥ ਦੀ ਤੇ ਸ਼ਰੋਮਣੀ ਅਕਾਲੀ ਦਲ ਮੋੜ ਆਪਣੀਆਂ ਲੀਹਾਂ ਤੇ ਆਵੇ ਇਹ ਮੈਂ ਸਮਝਦਾ ਸਾਹ ਭਾਵੇਂ ਕੱਟ ਸੀ ਪਰ ਇਹ ਜਿਹੜੀ ਪੰਥ ਪ੍ਰਾਸਤੀ ਦੀ ਉਹਨਾਂ ਚੋਂ ਖੁਸ਼ਬੂ ਆ ਰਹੀ ਸੀ ਇਹ ਅੱਜ ਸਾਡੇ ਵਿੱਚੋਂ ਗਾਇਬ ਹੁੰਦੀ ਜਾ ਰਹੀ ਆ ਤੇ ਚੇਤਾ ਕਰੋ 1972 ਜਦੋਂ ਠੀਕ ਕਿਹਾ ਸਰਦਾਰ ਤਲੋਚਨ ਸਿੰਘ ਹੋਣੀ ਉਸ ਵੇਲੇ ਮੁੱਲ ਲੈ ਸਕਦੇ ਸੀ ਕਿਉਂਕਿ ਆਜ਼ਾਦ ਜਿੱਤੇ ਸੀ ਪਰ ਸ਼ਰਮਣੀ ਅਕਾਲੀ ਦਲ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਉਹ ਮੁੜ ਕੇ ਇੱਕ ਦੂਆ ਐਸਾ ਜਰਾਨਾ ਜਥੇਬੰਦੀ ਦਾ ਪਿਆ ਔੜਕ ਪਿੱਛਾ ਨਹੀਂ ਦੇਖਿਆ ਬੜਾ ਸੌਖਾ ਔਖਾ ਜ਼ਮਾਨਾ ਆਇਆ ਅੱਜ ਤਾਂ ਆਪਾਂ ਤੱਤੇ ਥਾਂ ਤੇ ਪੈਰ ਨਹੀਂ ਰੱਖਦੇ ਪਰ ਉਸ ਵੇਲੇ ਸੀ ਪਤਾ ਨਹੀਂ ਸੀ ਹੁੰਦਾ ਤਾਕਤ ਆਉਣੀ ਕਿ ਨਹੀਂ ਆਉਣੀ ਜੇਲਾਂ ਦਾ ਸਮਾਂ ਜ਼ਿਆਦਾ ਸੀ ਪਰ ਮੈਂ ਸਮਝਦਾ ਇਹਨਾਂ ਨੇ ਮਹਾਨ ਆਗੂਆਂ ਨੇ ਸਾਨੂੰ ਉਹ ਵਿਰਾਸਤ ਬਖਸ਼ਿਸ਼ ਕੀਤੀ ਜਿਹਨੂੰ ਅੱਜ ਅਪਣਾਉਣ ਦੀ ਲੋੜ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਤਾਂ ਹੀ ਸੰਭਵ ਹੋ ਸਕਦਾ ਜੇ ਆਪਾਂ ਛੱਡਾਂਗੇ ਜੇ ਆਪਾਂ ਹੀ ਅੰਦਰ ਰਹਿਾਂ ਫਿਰ ਕੋਈ ਗੱਲ ਵੀ ਜਿਹੜੀ ਉਹ ਮਿਟਦੀ ਨਹੀਂ ਜੇ ਲੈ ਆਪਾਂ ਤਿਆਗ ਦਈਏ ਫਿਰ ਸਾਰਾ ਕੁਝ ਸਤਗੁਰੂ ਜੀ ਬਖਸ਼ਿਸ਼ ਕਰ ਦਿੰਦੇ ਆ ਸੋ ਮੈਂ ਜਿੱਤੇ ਤੁਹਾਡਾ ਸਾਰਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਸਾਰੇ ਉੱਚ ਦਰਜਾ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਜਿਹਾਰੂ ਆਗੂ ਪਹੁੰਚੇ ਆ ਔਰ ਜਿੰਨੀ ਸੰਗਤ ਪਹੁੰਚੀ ਆ ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਵੀਰ ਨੂੰ ਬੇਨਤੀ ਵੀ ਕਰੂੰਗਾ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਨੂੰ ਸਾਡੀ ਸਤਿਕਾਰਯੋਗ ਮਾਤਾ ਬੈਠੀ ਆ ਹੌਸਲਾ ਵੀ ਆ ਤੇ ਹੌਸਲਾ ਆਪਾਂ ਛੱਡਣਾ ਬਣੀ ਗਰਮਾਨੀ ਦੇ ਲਲ ਲੱਗੇ ਰਹਿਣਾ ਬੰਦਾ ਦੋ ਤਿੰਨ ਤਰ੍ਹਾਂ ਨਾਲ ਜਾਣਿਆ ਜਾਂਦਾ ਇੱਕ ਵਿਰਾਸਤ ਨਾਲ ਜਾਣਿਆ ਜਾਂਦਾ ਇੱਕ ਆਪਣੇ ਕਰਕੇ ਜਾਣਿਆ ਜਾਂਦਾ ਇੱਕ ਅਗਲੀ ਪੀੜ੍ਹੀ ਕਰਕੇ ਜਾਣਿਆ ਜਾਂਦਾ ਪਰ ਸਰਦਾਰ ਪਰਮਿੰਦਰ ਸਿੰਘ ਜੀ ਤੁਹਾਡੇ ਕੋਲ ਉਹ ਵਿਰਾਸਤ ਆ ਜਿਹੜੀ ਸਰਦਾਰ ਸਰਦੇਵ ਸਿੰਘ ਢੀਂਡਾ ਦਾ ਹਿੱਸੇ ਆਈ ਤੇ ਤੁਹਾਡੇ ਆਪਣੇ ਜਾਤੀ ਤੌਰ ਤੇ ਵੀ ਤੁਹਾਡੇ ਕਰਤਾਰ ਜੀਆ ਜੱਲੇ ਵੀ ਕਦੇ ਬੈਨੇ ਆ ਚਾਰ ਵਰਕਰ ਇਕੱਠੇ ਹੁੰਦੇ ਜਾਂ ਕੋਈ ਲੋਕ ਇਕੱਠੇ ਹੁੰਦੇ ਤੇ ਉਹ ਇਸ ਗੱਲ ਦੀ ਸਰਾਣਾ ਕਰਦੇ ਆ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿੰਨਾ ਚਿਰ ਖਜ਼ਾਨਾ ਮੰਤਰੀ ਰਹੇ ਚਿੱਟੀ ਚਾਦਰ ਰੱਖੀ ਇਹ ਵਿਰਾਸਤ ਗੁਰੂ ਚਰਨਾਮੰਜ ਅਰਦਾਸ ਆ ਗਾਹਾਂ ਬਚਾ ਵੀ ਮੈਂ ਦੇਖਦਾ ਸੀ ਪੀੜਾ ਬਹੁਤ ਸੀ ਤੇ ਪੀੜਾ ਹੁੰਦੀ ਵੀ ਆ ਕਿਉਂਕਿ ਜਿੱਲੇ ਚਲੇ ਜਾਣਾ ਉਸ ਵੇਲੇ ਦਰਦ ਮਹਿਸੂਸ ਹੁੰਦਾ ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੈਂਬਰ ਸਹਿਬਾਨ ਤੇ ਹਾਊਸ ਵੱਲੋਂ ਸਾਰਿਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਤੇ ਦੂਸਰੇ ਧਾਰਮਿਕ ਮੁਖੀ ਸਾਡੇ ਸਾਰੇ ਪਹੁੰਚੇ ਆ ਬੋਲਣ ਨੂੰ ਤਾਂ ਚਿਤ ਕਰਦਾ ਸੀ ਭਾਈ ਬੋਲ ਕੇ ਹੋਰ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ ਇੱਕ ਗੱਲ ਮੈਂ ਪੰਥ ਰਤਨ ਜਹੇਦਾਰ ਗੁਰਚਾਰ ਸਿੰਘ ਜੀ ਟੌੜਾ ਦੀ ਤੁਹਾਡੇ ਨਾਲ ਸਾਂਝੀ ਕਰਕੇ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਆ ਉਹ ਕਹਿੰਦੇ ਇੱਕ ਨਿੱਜ ਪ੍ਰਸਤੀ ਹੁੰਦੀ ਆ ਉਹ ਨਿੱਜ ਪ੍ਰਸਤੀ ਗੁਰੂ ਪ੍ਰਤੀ ਵਫਾਦਾਰੀ ਜਿਹੜੇ ਅੰਮ੍ਰਿਤਧਾਰੀ ਹੋ ਕੇ ਗੁਰੂ ਦਾ ਸਿੱਖ ਨੇਤਰੀੰਮ ਦੀ ਪਰਪਖਤਾ ਰੱਖੇ ਬਜਰ ਕਰੇਤਾ ਤੋਂ بچਿਆ ਰਹੇ ਦੂਜੀ ਆਫੇ ਕੌਮ پرستੀ ਕੌਮ ਦਾ ਦਰਦ ਵੀ ਰਖਣਾ ਜੇ ਲੇ ਕੋ ਪੀੜਾ ਪਵੇ ਸਮਾਂ ਆਵੇ ਉਸ ਵੇਲੇ ਕੌਮ ਦੇ ਨਾਲ ਖੜੇ ਹੋਣਾ ਤੇ ਤੀਜਾ ਸਗਾ ਪੰਥ پرستੀ ਉਹ ਪੰਥ پرستੀ ਕੀ ਆ ਉਹ ਪੰਥ پرستੀ ਆ ਉਹ ਜਿਹੜਾ ਆਪਣਾ ਅੱਜ ਸਾਡੇ ਵਿੱਚ ਉਹ ਦੌੜ ਰਹੀ ਅੱਜ ਆਪਾਂ ਅਹੁਦਿਆਂ ਦੀ ਦੌੜ ਦੇ ਪਿੱਛੇ ਜਾਦਾ ਪੈਨੇ ਆ ਪਾਂਥਪਰਾਸਤੀ ਜ਼ਿਲ੍ਹੇ ਸਾਡੇ ਵਿੱਚ ਆ ਕੇ ਜਿਹੜੀ ਸਰਦਾਰ ਖੁਦਦੇਵ ਸਿੰਘ ਜੀ ਟੀਮ ਦੇ ਨਾਲ ਜਿਸ ਖਰਾਫਤ ਦੇ ਨਾਲ ਉਹਨਾਂ ਨੇ ਵਿਰੋਧੀਆਂ ਨੂੰ ਵੀ ਆਪਣੇ ਵੱਸ ਕਰ ਲੈਂਦੇ ਸੀ ਉਹ ਜਜ਼ਬਾ ਸਾਡੇ ਵਿੱਚ ਵੀ ਆ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ